ਹਾਂਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਤੁਹਾਨੂੰ ਨੁਸਖਾ ਦੱਸਣ ਜਾ ਰਹੇ ਹਾਂ ਜੀ, ਕਸਤੂਰੀ ਯੁਕਤ, ਅੰਬਰ ਯੁਕਤ, ਅੰਬਰ ਯੁਕਤ, ਠੀਕ ਹੈ ਜੀ। ਇਹਦੇ ਵਿੱਚ ਇਹ ਚੀਜ਼ਾਂ ਪੈਣਗੀਆਂ, ਮੇਨ ਕਸਤੂਰੀ ਤੇ ਅੰਬਰ ਹੈ ਜੀ। ਇਹਦੇ ਵਿੱਚ ਬਹੁਤ ਘੈਂਟ ਨੁਸਖਾ ਹੋਣ ਵਾਲਾ ਹੈ। ਸਾਰੇ ਵੀਰ ਕਾਪੀ ਪੈਨ ਚੱਕ ਕੇ ਨੋਟ ਜ਼ਰੂਰ ਕਰ ਲਿਓ, ਵੀਡੀਓ ਨੂੰ ਸੇਵ ਕਰ ਲਿਓ ਤੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਨੁਸਖਾ ਤੁਹਾਨੂੰ ਕਾਫੀ ਪੁਰਾਣੇ ਗ੍ਰੰਥ 'ਚ ਦੱਸ ਰਿਹਾ ਗਾ, ਵਰਤਿਆ ਹੋਇਆ ਹੈ, ਕਾਫੀ ਵੀਰਾਂ ਨੂੰ ਬਣਾ ਕੇ ਦਿੱਤਾ, ਫਿਰ ਤੁਹਾਨੂੰ ਦੱਸ ਰਿਹਾ, ਠੀਕ ਹੈ ਜੀ। ਰਿਜ਼ਲਟ ਇੰਨੇ ਕੁ ਨੇ, ਤੁਸੀਂ ਹੈਰਾਨ ਰਹਿ ਜਾਓਗੇ, ਠੀਕ ਹੈ ਜੀ। ਪਾਵਰ, ਸਟਰੈਂਥ, ਸਟੈਮਿਨਾ, ਜਿੰਮ ਵਾਲੇ ਵੀਰ, ਠੀਕ ਹੈ ਜੀ, ਜਾਂ ਕਬੱਡੀ ਖੇਡਦੇ ਆ, ਕੋਈ ਗੇਮ ਕਰਦੇ ਆ, ਠੀਕ ਹੈ, ਜਾਂ ਉੱਦਾਂ ਤੁਹਾਨੂੰ ਕੋਈ ਸੈਕਸੁਅਲੀ ਵੀਕਨੈਸ ਹੈ, ਟਾਈਮਿੰਗ ਦੀ ਕਮੀ ਹੈ, ਸਭ ਤੋਂ ਮੇਨ ਟਾਈਮਿੰਗ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ, ਅਗਰ ਅਸਲੀ ਹੋਣ ਚੀਜ਼ਾਂ ਤਾਂ। ਕਸਤੂਰੀ 1 ਗ੍ਰਾਮ, ਅੰਬਰ 2 ਗ੍ਰਾਮ, ਕੇਸਰ ਇਹਦੇ ਵਿੱਚ ਪਾਉਣਾ ਜੀ ਤੁਸੀਂ ਨੇ 2 ਗ੍ਰਾਮ, ਸੋਨਾ ਭਸਮ ਪਾਉਣੀ ਜੀ ਇਹਦੇ ਵਿੱਚ ਤੁਸੀਂ ਨੇ 500 mg, ਠੀਕ ਹੈ ਜੀ। ਚਾਂਦੀ ਭਸਮ ਪਾਉਣੀ ਹੈ ਤੁਸੀਂ ਨੇ ਇਹਦੇ ਵਿੱਚ 5 ਗ੍ਰਾਮ, ਬੰਗ ਭਸਮ ਪਾਉਣੀ ਹੈ ਇਹਦੇ ਵਿੱਚ ਤੁਸੀਂ ਨੇ 20 ਗ੍ਰਾਮ, ਸਵਰਨ ਬੰਗ ਪਾਉਣੀ ਹੈ ਜੀ 5 ਗ੍ਰਾਮ, ਸਵਰਨ ਮਾਸ਼ਿਕ ਭਸਮ ਪਾਉਣੀ ਹੈ ਤੁਸੀਂ ਇਹਦੇ ਵਿੱਚ 10 ਗ੍ਰਾਮ ਤੇ ਸਫੇਦ ਮੁਸਲੀ, ਸਾਲਮ ਮਿਸ਼ਰੀ, ਸਾਲਮ ਪੰਜਾ, ਅਸ਼ਵਗੰਧਾ, ਸਤਾਵਰ ਇਹ ਪਾਉਣਾ ਤੁਸੀਂ 50-50 ਗ੍ਰਾਮ। ਮਿਸ਼ਰੀ ਇਹਦੇ ਵਿੱਚ ਪਾਉਣੀ ਤੁਸੀਂ ਨੇ 200 ਗ੍ਰਾਮ, ਸ਼ਿਲਾਜੀਤ ਪਾਉਣਾ ਜੀ ਤੁਸੀਂ ਇਹਦੇ ਵਿੱਚ 5 ਗ੍ਰਾਮ, ਠੀਕ ਹੈ ਜੀ। ਸਿੱਧ ਮਕਰ ਧਵਜ ਪਾਉਣੀ ਇਹਦੇ ਵਿੱਚ 2.5 ਗ੍ਰਾਮ, ਮਲ ਸੰਧੂਰ ਪਾਉਣਾ ਜੀ 1 ਗ੍ਰਾਮ। ਜਿਹੜਾ ਮਲ ਸੰਧੂਰ ਸਿੱਧ ਮਕਰ ਧਵਜ ਦੀ ਚਮਕ ਸਮਾਪਤ ਕਰ ਲਓ ਜੀ। ਫਿਰ ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਕੇ ਮਿਕਸ ਕਰ ਲਓ ਆਪਸ ਦੇ ਵਿੱਚ। ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਰਾਤ ਨੂੰ ਤੁਸੀਂ ਨੇ ਖਾਣਾ ਹੈ ਨੁਸਖੇ ਦਾ ਦੁੱਧ ਦੇ ਨਾਲ। ਲਿਵਰ ਦਾ ਧਿਆਨ ਰੱਖਣਾ, ਲਿਵਰ ਟੌਨਿਕ ਜ਼ਰੂਰ ਲੈਣਾ ਹੈ। ਪਤਾ ਲੱਗੂ ਵੀ ਹਾਂ ਮੁੰਡੇ ਨੇ ਕੁਛ ਖਾਧਾ, ਲਾਲੀ ਮਾਰੂਗੀ, ਚਿਹਰਾ ਲਾਲੀ ਮਾਰੂ, ਚਮਕਾਂ ਮਾਰੂ, ਠੀਕ ਹੈ ਜੀ। ਧਨ ਧਨ ਹੋ ਜੂਗੀ, ਚੂਰਨੇ 'ਚ ਇੱਟ ਵਾਲਾ ਕੰਮ ਹੋ ਜੂਗਾ। ਰਿਜ਼ਲਟ ਇੰਨਾ ਕੁ ਹੈ, ਵਰਤੋ ਤੇ ਲਾਭ ਉਠਾਓ। ਸਤਿ ਸ੍ਰੀ ਅਕਾਲ ਜੀ।